ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Truthway News ਚੈਨਲ। ਬਠਿੰਡਾ ਵਿਖੇ ਸਰਦਾਰ ਸੋਭਾ ਸਿੰਘ ਮੇਮੋਰੀਅਲ ਚਿੱਤਰਕਾਰ ਸੋਸਾਇਟੀ ਵੱਲੋਂ ਸੁਰਜੀਤ ਪਾਤਰ ਜੀ ਨੂੰ ਸਮਰਪਿਤ ਇੱਕ ਕਲਾ ਮੇਲੇ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜੋ ਕਿ ਤਿੰਨ ਜੂਨ ਤੋਂ ਨੌਂ ਜੂਨ ਤੱਕ ਸਥਾਨਕ ਟੀਚਰ ਹੋਮ ਵਿਖੇ ਕਰਵਾਇਆ ਜਾ ਰਿਹਾ ਹੈ। ਸਰਦਾਰ ਸੋਭਾ ਸਿੰਘ ਮੇਮੋਰੀਅਲ ਚਿੱਤਰਕਾਰ ਸੋਸਾਇਟੀ ਦੇ ਪ੍ਰਧਾਨ ਡਾਕਟਰ ਅਮਰੀਕ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਕਲਾ ਮੇਲੇ ਵਿੱਚ ਸੁਸਾਇਟੀ ਦੇ ਸਿਰਮੌਰ ਤੇ ਤਜਰਬੇਕਾਰ ਕਲਾਕਾਰਾਂ ਵੱਲੋਂ ਬੱਚਿਆਂ ਨੂੰ ਕਲਾ ਦਾ ਜ਼ਿੰਦਗੀ ਵਿੱਚ ਕੀ ਮਹੱਤਵ ਅਤੇ ਬੱਚਿਆਂ ਨੂੰ ਪੇਂਟਿੰਗ ਸੰਬੰਧੀ ਲੈਕਚਰ ਦੇ ਨਾਲ-ਨਾਲ ਲਾਈਵ ਪੇਂਟਿੰਗ ਬਣਾਉਣ ਬਾਰੇ ਦੱਸਿਆ ਜਾਣਾ ਹੈ। ਆਓ ਦੇਖਦੇ ਹਾਂ Truthway ਦੀ ਵਿਸ਼ੇਸ਼ ਰਿਪੋਰਟ।
ਜੀ, ਇਸ ਦੀ ਅ, ਜਿਹੜਾ ਪ੍ਰੋਗਰਾਮ ਉਲੀਕਿਆ ਗਿਆ, ਇਹਦੇ ਬਾਰੇ ਕੀ ਜਾਣਕਾਰੀ ਦੇਣਾ ਚਾਹੋਗੇ ਜੀ?
ਅਸੀਂ ਇਹ ਸਰਦਾਰ ਸੋਭਾ ਸਿੰਘ ਮੈਮੋਰੀਅਲ ਚਿੱਤਰਕਾਰ ਸੁਸਾਇਟੀ ਵੱਲੋਂ ਵਿਸ਼ੇਸ਼ ਉਪਰਾਲਾ ਕੀਤਾ ਗਿਆ ਸੀ ਸੁਰਜੀਤ ਪਾਤਰ ਹੋਣਾਂ ਨੂੰ ਸਮਰਪਿਤ। ਇਹ ਤਿੰਨ ਜੂਨ ਤੋਂ ਲੈ ਕੇ ਨੌਂ ਜੂਨ ਤੱਕ ਸੱਤ ਦਿਨਾਂ ਦਾ ਇਹ ਜਿਹੜਾ ਕਲਾ ਮੇਲਾ ਇੱਕ ਆਰਟ ਕੈਂਪ ਦੇ ਰੂਪ ਦੇ ਵਿੱਚ ਹੋ ਰਿਹਾ ਹੈ, ਜਿਸ ਦੇ ਵਿੱਚ ਅਸੀਂ ਛੋਟੇ ਵਿਦਿਆਰਥੀਆਂ ਤੋਂ ਲੈ ਕੇ ਵੱਡੇ ਉਮਰ ਦੇ ਵਿਦਿਆਰਥੀ ਵੀ ਤੇ ਕੋਈ ਵੀ ਸਿੱਖਿਆਰਥੀ ਜੋ ਸਾਡੇ ਕੋਲੇ ਆਇਆ ਹੈ, ਤਕਰੀਬਨ ਦੋ ਸਵਾ ਦੋ ਸੌ ਦੇ ਕਰੀਬ ਸਾਡੇ ਕੋਲੇ ਸਿੱਖਿਆਰਥੀਆਂ ਨੇ ਰਜਿਸਟ੍ਰੇਸ਼ਨ ਕਰਾਈ ਹੈ। ਉਹਨਾਂ ਨੂੰ ਅਸੀਂ ਆਪਣੀ ਸੁਸਾਇਟੀ ਦੇ ਅ, ਜਿਹੜੇ ਵਧੀਆ ਅਸੀਂ ਸਿਰਮੌਰ ਔਰ ਕਾਫੀ ਪੁਰਾਣੇ ਜੋ ਸਾਡੇ ਆਰਟਿਸਟ ਨੇ, ਉਹਨਾਂ ਵੱਲੋਂ ਇਹਨਾਂ ਬੱਚਿਆਂ ਨੂੰ ਕਲਾ ਸੰਬੰਧੀ, ਕਲਾ ਦਾ ਜ਼ਿੰਦਗੀ ਦੇ ਵਿੱਚ ਕੀ ਰੋਲ ਹੁੰਦਾ, ਕੀ ਮਹੱਤਤਾ ਹੈਗੀ ਹੈ, ਉਹਦੇ ਸੰਬੰਧ ਵਿੱਚ ਅਸੀਂ ਡੈਮੋਜ਼ ਔਰ ਟੀਚਿੰਗ ਔਰ ਲੈਕਚਰ, ਸੈਮੀਨਾਰ ਔਰ ਇਸ ਤਰ੍ਹਾਂ ਦੀਆਂ ਲਾਈਵ ਪੇਂਟਿੰਗਸ ਦਾ ਜਿਹੜਾ ਪ੍ਰੋਗਰਾਮ ਉਲੀਕਿਆ। ਹਰ ਰੋਜ਼ ਨਵੇਂ ਜਿਹੜੇ ਵੱਡੇ ਕਲਾਕਾਰ ਨੇ, ਉਹ ਇਹਨਾਂ ਬੱਚਿਆਂ ਨੂੰ ਕਲਾ ਸੰਬੰਧੀ ਬਰੀਕੀਆਂ ਤੋਂ ਜਾਣੂ ਕਰਾਉਣਗੇ ਤੇ ਬੱਚੇ ਇਹਦਾ ਪੂਰਾ ਆਨੰਦ ਲੈਣਗੇ ਤੇ ਕੁਛ ਨਾ ਕੁਛ ਆਪਣੀ ਜ਼ਿੰਦਗੀ 'ਚ ਜ਼ਰੂਰ ਸਿੱਖ ਕੇ ਜਾਣਗੇ।